ਲੋਕ ਸਭਾ ਚੋਣਾਂ 2024 ਦੇ ਅੱਜ ਦੇ ਕੁਝ ਖਾਸ ਅਪਡੇਟਸ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ, ਜਿੱਥੇ ਕਿ ਵੱਖ-ਵੱਖ ਲੋਕ ਸਭਾ ਸੀਟਾਂ ਤੋਂ ਤੁਹਾਡੇ ਸਾਹਮਣੇ ਅੱਜ ਦੀਆਂ ਖਾਸ ਤੇ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਜਿੱਥੇ ਕਿ ਸਿਮਰਨਜੀਤ ਸਿੰਘ ਬੈਂਸ, ਜੋ ਕਿ ਲੁਧਿਆਣਾ ਤੋਂ ਇੱਕ ਲੀਡਰ ਨੇ, ਜੋ ਕਿ MLA ਵੀ ਰਹੇ ਨੇ, ਤੇ ਉਹਨਾਂ ਵੱਲੋਂ ਪਿਛਲੇ ਦਿਨੀ ਕਾਂਗਰਸ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਗਈ ਹੈ ਤੇ ਉਹਨਾਂ ਦੇ ਭਰਾ ਬਲਵਿੰਦਰ ਸਿੰਘ ਬੈਂਸ ਵੀ ਕਾਂਗਰਸ ਪਾਰਟੀ ਦੇ ਵਿੱਚ ਚਲੇ ਗਏ ਨੇ। ਤੇ ਇਸ ਸਭ ਦੇ ਵਿਚਕਾਰ ਅਕਾਲੀ ਦਲ ਦੇ ਲੀਡਰ ਹਰੀਸ਼ ਰਾਏ ਟਾਂਡਾ ਵੱਲੋਂ ਇੱਕ ਵੱਡਾ ਖੁਲਾਸਾ ਕੀਤਾ ਗਿਆ, ਜਿਨ੍ਹਾਂ ਨੇ ਦੱਸਿਆ ਕਿ ਸਿਮਰਨਜੀਤ ਸਿੰਘ ਬੈਂਸ ਵੱਲੋਂ ਸਿਮਰਨਜੀਤ ਸਿੰਘ ਮਾਨ ਦੀ ਪੱਗ ਇੱਕ ਲੜਾਈ ਦੇ ਦੌਰਾਨ ਉਤਾਰ ਕੇ ਆਪਣੇ ਘਰ ਹਾਲੇ ਵੀ ਰੱਖੀ ਹੋਈ ਹੈ। ਤੇ ਇਸ ਤੋਂ ਇਲਾਵਾ ਦੋਸਤੋ, ਜੋ ਇੱਕ ਅੰਮ੍ਰਿਤਪਾਲ ਸਿੰਘ ਦਾ ਨੌਜਵਾਨ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਉਹਨਾਂ ਦੇ ਖਿਲਾਫ ਚੋਣਾਂ ਦੇ ਵਿੱਚ ਖੜਿਆ ਹੋਇਆ ਸੀ, ਉਸ ਨੇ ਹਾਲਾਂਕਿ ਕਾਗਜ਼ ਵਾਪਸ ਲੈ ਲਏ ਨੇ, ਪਰ ਉਹਨਾਂ ਦੇ ਪਿੰਡ ਵਾਲਿਆਂ ਨੇ ਮਾਫੀ ਮੰਗੀ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਤੋਂ। ਤੇ ਉੱਥੇ ਕੁਝ ਹੋਰ ਵੀ ਖਾਸ ਤੇ ਵੱਡੇ ਹੈਰਾਨ ਕਰਦੇ ਅਪਡੇਟ ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ, ਇਸ ਲਈ ਬੇਨਤੀ ਹੈ ਕਿ ਵੀਡੀਓ ਅਖੀਰ ਤੱਕ ਜ਼ਰੂਰ ਦੇਖਣਾ ਅਤੇ ਵੀਡੀਓ ਨੂੰ ਲਾਈਕ ਕਰਕੇ ਅੱਗੇ ਹੋਰਨਾਂ ਨਾਲ ਵੀ ਸ਼ੇਅਰ ਕਰ ਦੇਣਾ ਅਤੇ ਨਵੇਂ ਦੋਸਤ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਤਾਂ ਕਿ ਹਰ ਇੱਕ ਤਾਜ਼ਾ ਖਬਰ ਤੁਹਾਡੇ ਤੱਕ ਪਹੁੰਚੇ ਸਭ ਤੋਂ ਪਹਿਲਾਂ।
ਸਿੰਘ ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਬੈਠਾ, ਕੱਲ ਉਹਨਾਂ ਦੇ ਪਿਤਾ ਨਾਲ ਮੇਰੀ ਗੱਲ ਹੋਈ ਹੈ ਜੀ। ਠੀਕ ਹੈ ਜੀ, ਉਹਨਾਂ ਨੇ ਮੈਨੂੰ ਇਹ ਗੱਲ ਕਹੀ ਸੀ ਵੀ ਤੁਹਾਡਾ ਪਿੰਡ ਦੀਨਾ ਸਾਹਿਬ ਹੈਗਾ ਜੀ, ਸਾਡਾ ਸਾਰਾ ਪਿੰਡ ਸੋਥੋਂ ਅਸੀਂ ਮਾਫੀ ਮੰਗਦੇ, ਸਾਨੂੰ ਇਸ ਗੱਲ ਦੀ ਸ਼ਰਮਿੰਦਗੀ ਹੈ ਵੀ ਇਹ ਸਾਡਾ ਭਰਾ ਹੀ ਹੈ ਸਾਡੇ ਪਿੰਡ ਦਾ, ਪਰ ਇਹਨੇ ਗਲਤ ਕੰਮ ਕੀਤਾ ਇਹ। ਠੀਕ ਹੈ ਗੱਲ, ਪਰ ਲੋਕ ਇੰਨੇ ਪਹਿਲਾਂ ਦੱਸਤਾ ਇਹਨੇ ਤਾਂ ਜੀ, ਇੰਨੇ ਸੂਝਵਾਨ ਆ ਲੋਕ, ਇੰਨੇ ਪਾਗਲ ਨਹੀਂ ਹੈ, ਵੋਟ ਖਰਾਬ ਨਹੀਂ ਹੋਊਗੀ। ਬੰਦਾ ਉਹ ਆਮ ਆਦਮੀ ਪਾਰਟੀ ਦਾ ਵਰਕਰ ਹੈ, ਪੱਕਾ ਹੈ। ਇਹ ਸਾਜ਼ਿਸ਼ ਆਮ ਆਦਮੀ ਪਾਰਟੀ ਨੇ ਘੜ ਕੇ ਉਹ ਬੰਦੇ ਨੂੰ ਖੜਾ ਕੀਤਾ ਗਿਆ ਉਹ ਵੋਟ ਖਰਾਬ ਕਰਨ ਵਾਸਤੇ।
ਪਿੰਡ ਵਾਸੀਆਂ ਨੂੰ ਇਹ ਗੱਲ ਦੇ ਰੋਸ ਹੈ, ਠੇਸ ਪਹੁੰਚੀ ਹੈ।
ਪਿੰਡ ਵਾਸੀ ਅਸੀਂ ਤਾਂ ਸਾਰਾ ਪਿੰਡ ਖੜਾ ਸੀ, ਸਾਨੂੰ ਤਾਂ ਬਹੁਤ ਸ਼ਰਮਿੰਦਗੀ ਇਸ ਗੱਲ ਦੀ ਜੀ ਵੀ ਇਹ ਕੰਮ ਉਹਨੇ ਨਹੀਂ ਸੀ ਕਰਨਾ। ਇਹ ਕੌਮ ਦੀ ਪਿੱਠ ਦੇ ਵਿੱਚ ਛੁਰਾ ਮਾਰਨ ਵਾਲੀ ਗੱਲ ਹੈ ਜੀ, ਇਹ ਕੰਮ ਨਹੀਂ ਸੀ ਕਰਨਾ ਚਾਹੀਦਾ।
ਬਿਲਕੁਲ ਵੀ ਕੋਈ ਲਾਗਾ ਨਹੀਂ, ਇਹ ਫਰੀਦਕੋਟ ਦਾ ਤੇ ਖਡੂਰ ਸਾਹਿਬ ਦਾ ਤਾਂ ਵੈਸੇ ਹੀ ਬਹੁਤ ਅੰਤਰ, ਆਪਸ ਦੇ ਵਿੱਚ ਹੀ ਬਹੁਤ ਅੰਤਰ ਹੈ।
ਬਹੁਤ ਅੰਤਰ ਹੈ ਜੀ। ਹੁਣ ਤੁਸੀਂ ਇੱਥੋਂ ਹੀ ਵੇਖ ਲਓ, ਅਸੀਂ ਤਾਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਵੀ ਜੇ ਦੋ ਸੀਟਾਂ ਪਾਰਲੀਮੈਂਟ ਵਿੱਚ ਜਿੱਤ ਕੇ ਜਾਂਦੀਆਂ ਨਾ, ਇਹ ਗਰੰਟੀ ਹੈ ਜਿਹੜੀ ਆਉਣ ਵਾਲੀ ਪੰਜਾਬ ਸਰਕਾਰ ਦੀਆਂ ਵੋਟਾਂ ਪੈਣੀਆਂ ਨਾ, ਇਹ ਡੋਗਰਾਂ ਦੀ ਸਰਕਾਰ ਨਹੀਂ ਹੋਊ, ਸਿੱਖਾਂ ਦੀ ਸਰਕਾਰ ਹੋਊਗੀ ਜੇ ਦੋ ਸੀਟਾਂ ਪੰਜਾਬ ਦੇ ਵਿੱਚੋਂ ਇਹ ਜਿਤਾ ਕੇ ਭੇਜ ਦੇਣ ਤਾਂ। ਠੀਕ ਹੈ ਜੀ, ਬਾਕੀ ਉਸ ਗੱਲ ਲਈ ਸੀ ਫੇਰ ਸ਼ਰਮਿੰਦਗੀ ਸਾਰਾ ਪਿੰਡ ਹੀ ਮੰਨਦਾ ਸਾਡਾ ਵੀ ਇਹ ਕੰਮ ਉਹਨੇ ਗਲਤ ਕੀਤਾ, ਸਾਡਾ ਭਰਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ ਅੰਮ੍ਰਿਤਪਾਲ ਸਿੰਘ ਦਾ ਚੋਣ ਨਿਸ਼ਾਨ ਮਾਈਕ ਵਾ, ਧਿਆਨ ਰੱਖਣਾ ਮਾਈਕ ਜੇ ਚੋਣ ਨਿਸ਼ਾਨ ਮਾਈਕ ਤੇ ਮੋਹਰਾਂ ਲਾ ਕੇ ਅੰਮ੍ਰਿਤਪਾਲ ਨੂੰ ਵੱਡੀ ਲੀਡ ਨਾਲ ਜਿਤਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਕੇ ਜਾਣਾ ਨਾ, ਉਹ ਆਪਾਂ ਸਮਝੀਏ।
ਕਿ ਆਪਣੀ ਜ਼ਿੰਮੇਵਾਰੀ ਇਹ ਹੈ ਕਿ ਜਿਹੜੀ ਕਿ ਮੈਂ ਦੇਖ ਰਿਹਾ ਖਡੂਰ ਸਾਹਿਬ ਦੀ ਲਹਿਰ ਜਿਹੜੀ ਕਿ ਬਹੁਤ ਵੱਡੇ ਪੱਧਰ ਤੇ ਚੱਲ ਰਹੀ ਹੈ, ਪਰ ਜਿਹੜੀ ਕਿ ਤੁਹਾਡੇ ਕੋਲੋਂ ਜਿਹੜੀ ਵੋਟ ਖੁੱਸਣੀ ਹੈ ਆਪਣੇ ਕੋਲੋਂ, ਉਹ ਮਜ਼ਦੂਰ ਸਾਡੇ ਭਾਈਚਾਰੇ ਦੀ ਵੋਟ ਖੁੱਸਣੀ ਹੈ। ਆਪਾਂ ਕਿਵੇਂ ਉਹਨਾਂ ਨੂੰ ਲਾਮਬੰਦ ਕਰਨਾ, ਕਿਵੇਂ ਜਾਗਰੂਕ ਕਰਨਾ, ਇਹ ਤੁਹਾਡੀ ਜ਼ਿੰਮੇਵਾਰੀ ਹੈ। ਕਿਉਂਕਿ ਸਰਕਾਰਾਂ ਤੁਹਾਨੂੰ ਪਤਾ ਹੀ ਹੈ ਕਿਵੇਂ ਲਾਲਚ ਦਿੰਦੀਆਂ ਨੇ, ਕਿਵੇਂ ਉਹ ਕਰਦੀਆਂ ਨੇ। ਜਿੱਤ ਆਪਣੀ ਪੱਕੀ ਹੈ, ਪਰ ਇੱਕ ਦੁਨੀਆ ਦੇ ਵਿੱਚ ਇੱਕ ਵੱਖਰੀ ਪਛਾਣ ਬਣਾਉਣੀ ਕਿ ਭਾਈ ਸਾਹਿਬ ਨੂੰ ਤੁਸੀਂ ਇੱਕ ਰਿਕਾਰਡ ਬਣਾਉਣਾ ਵੀ ਕਿੱਡੀ ਵੱਡੀ ਵੋਟ ਨਾਲ ਤੁਸੀਂ ਜਿਤਾਇਆ। ਜਿਹੜੀਆਂ ਸਮੇਂ ਦੀਆਂ ਸਰਕਾਰਾਂ, ਸੈਂਟਰ ਦੀਆਂ ਸਰਕਾਰਾਂ, ਪੰਜਾਬ ਦੀਆਂ ਸਰਕਾਰਾਂ ਇਹ ਗੱਲ ਕਹਿੰਦੀਆਂ ਨੇਗੀਆਂ ਕਿ ਭਾਈ ਸਾਹਿਬ ਨਾਲ ਤਾਂ ਕੋਈ ਹੈ ਹੀ ਕੋਈ ਨਹੀਂ। ਆ ਵੋਟਾਂ ਦੇ ਵਿੱਚ ਪਤਾ ਲੱਗ ਜੂ ਕਿ ਕਿੰਨੀ ਦੁਨੀਆ ਕਿੱਡੀ ਵੱਡੀ ਤੁਸੀਂ ਲੀਡ ਨਾਲ ਜਿਤਾ ਕੇ ਭੇਜ ਰਹੇ ਹੋ। ਇਹ ਤੁਹਾਡੀ ਜ਼ਿੰਮੇਵਾਰੀ ਹੈ ਕਿਵੇਂ ਤੁਸੀਂ ਲੋਕਾਂ ਨੂੰ ਲਾਮਬੰਦ ਕਰਨਾ ਤੇ ਹਰ ਇੱਕ ਭਰਾ ਨੂੰ ਆਪਣੇ ਵਿਚਾਰਧਾਰਾ ਦੱਸਣੀ ਹੈ ਕਿ ਅਸੀਂ ਕੀ ਸੀ, ਅੱਜ ਕੀ ਹੋ ਗਏ, ਅੱਜ ਕੀ ਆਪਣੇ ਹੱਥ ਦੇ ਵਿੱਚ ਠੂਠਾ ਫੜਾਤਾ ਇਹਨਾਂ ਸਰਕਾਰਾਂ ਨੇ। ਇਸ ਕਰਕੇ ਵੀਰੋ ਮੇਰੇ ਭਰਾਵੋ, ਆਪਾਂ ਇਸ ਚੀਜ਼ ਨੂੰ ਸਮਝੀਏ, ਕਿਉਂਕਿ ਪੰਜਾਬ ਦੇ ਜਿਹੜੇ ਮੁੱਦੇ ਨੇਗੇ, ਦੋ ਪੰਜਾਬ ਦੇ ਮੁੱਦੇ ਨੇ, ਜਿਹੜੀ ਸਭ ਤੋਂ ਵੱਡੀ ਜਿਹੜੀ ਪਕੜ ਭਾਈ ਸਾਹਿਬ ਨੇ ਕੀਤੀ ਹੈ ਕਿ ਨਸ਼ੇ ਦਾ ਮੁੱਦਾ। ਪਰ ਜਿਹੜੀ ਜੇਕਰ ਸਾਡੇ ਕੋਲੇ ਜਵਾਨੀ ਨਾ ਬਚੀ, ਨੌਜਵਾਨੀ ਨਾ ਬਚੀ, ਤੇ ਆਪਾਂ ਕਿਹੜੇ ਕੰਮਾਂ ਦੇ ਰਹਿ ਗਏ? ਕਿਉਂਕਿ ਜ਼ਿਆਦਾਤਰ ਜਿਹੜੇ ਨੌਜਵਾਨ ਨੇ ਬਾਹਰ ਵਿਦੇਸ਼ਾਂ ਵੱਲ ਭੱਜ ਗਏ ਤੇ ਜ਼ਿਆਦਾਤਰ ਜਿਹੜੇ ਰਹਿ ਗਏ ਨੌਜਵਾਨ ਉਹ ਨਸ਼ੇ ਦੇ ਵਿੱਚ ਫਸ ਗਏ। ਇਸ ਕਰਕੇ ਵੀਰੋ ਮੇਰੇ ਭਰਾਵੋ, ਸਰਕਾਰਾਂ ਦੋ ਤਿੰਨ ਸਰਕਾਰਾਂ ਨਸ਼ੇ ਦੇ ਮੁੱਦੇ ਤੇ ਬਣੀਆਂ ਨੇ।
ਕਪੂਰਥਲੇ ਵਾਲਿਓ, ਇਹ ਰੋਡ ਸ਼ੋਅ ਨਹੀਂ, ਇਹ ਉਹ ਕਿੱਲਾ ਜਿਹੜਾ 20 ਤਰੀਕ ਨੂੰ ਵਿਰੋਧੀਆਂ ਦੀ ਧੌਣ ਦੇ ਵਿੱਚ ਗੱਡਣਾ ਹੈ। ਇਹ ਉਹ ਰੋਡ ਸ਼ੋਅ ਹੈ ਜਿਸ ਤੋਂ ਬਾਅਦ ਤੁਹਾਨੂੰ ਸ਼ਾਇਦ ਸਰਕਾਰਾਂ ਪਰਮਿਸ਼ਨ ਨਾ ਦੇਣ, ਤੇ ਇਸ ਰੋਡ ਸ਼ੋਅ ਨੂੰ ਪੂਰੇ ਖਡੂਰ ਸਾਹਿਬ ਹਲਕੇ ਦਾ ਕਾਮਯਾਬ ਰੋਡ ਸ਼ੋਅ ਤੁਸੀਂ ਬਣਾਉਣਾ ਹੈ। ਸਾਡੇ ਕੋਲ ਮਾਇਆ ਨਹੀਂ, 5-5 ਹਜ਼ਾਰ 10-10 ਹਜ਼ਾਰ ਦੇ ਕੇ ਗੱਡੀਆਂ ਇਕੱਠੀਆਂ ਕਰ ਲਈਏ। ਤੁਹਾਡੇ ਪਿਆਰ ਨੇ ਇਸ ਰੋਡ ਸ਼ੋਅ ਦੇ ਵਿੱਚ ਭੁਚਾਲ ਲੈ ਕੇ ਆਉਣਾ। ਧੰਨਵਾਦ ਮੇਰੇ ਭਰਾ ਜਗਜੀਤ ਸਿੰਘ ਧਾਲੀਵਾਲ ਜੱਗੇ ਦਾ, ਜਿਹਦੇ ਸਾਰੇ ਭਰਾਵਾਂ ਨੇ ਮਿਹਨਤ ਕੀਤੀ। ਤੇ ਉਸ ਦਿਨ ਝਾੜੂ ਖਿਲਰੇਗਾ, ਪੰਜਾ ਟੁੱਟੇਗਾ, ਤੱਕੜੀ ਵੀ ਟੇਢੀ ਹੋਏਗੀ ਤੇ ਕਮਲ ਦੀਆਂ ਪੱਤੀਆਂ ਪੱਤੀਆਂ ਹੋਣਗੀਆਂ। ਤੇ ਮੇਰੀ ਬੇਨਤੀ ਹੈ ਵੀ ਇਹ ਰੋਡ ਸ਼ੋਅ ਸਾਡੀ ਇੱਜ਼ਤ ਹੈ ਤੇ ਹਰ ਇੱਕ ਹਲਕੇ ਤੋਂ ਪਹੁੰਚ ਜੋ ਉੱਥੇ ਪਿਆਰ ਕਰਨ ਵਾਲੇ।
ਅੱਗੇ 10 ਸਾਲ ਬਿੱਟੂ ਰਿਹਾ, ਬਿੱਟੂ ਨੂੰ ਜਿਤਾਉਂਦੇ ਰਹੇ ਆ, ਪਰ ਬਿੱਟੂ ਨੇ ਸਾਡੇ ਪਿੰਡ ਲਈ ਕੁਝ ਨਹੀਂ ਕੀਤਾ। ਸਾਡੇ ਪਿੰਡ ਕਹਿ ਕੇ ਗਿਆ ਸੀ ਮੇਰਾ ਪਿੰਡ ਗੋਦ ਲਿਆ ਹੋਇਆ, 1 ਕਰੋੜ ਰੁਪਈਆ ਦਊਂਗਾ, ਪਰ ਸਾਨੂੰ ਟੂਬ 'ਚ ਸਾਈਕਲ ਪਾਉਣ ਜੋਗੇ ਪੈਸੇ ਵੀ ਨਹੀਂ ਦਿੱਤੇ ਉਹਨੇ। ਅੱਛਾ ਜੀ। ਫੇਰ ਹੁਣ 2.5 ਸਾਲ ਹੋ ਗਈ ਇਹਨਾਂ ਨੂੰ ਝਾੜੂ ਵਾਲੀ ਸਰਕਾਰ ਨੂੰ, ਸਾਡੇ ਪਿੰਡ ਨਲਕੇ 'ਚ ਬੋਕੀ ਪਾਉਣ ਨੂੰ ਵੀ ਪੈਸਾ ਨਹੀਂ ਕੋਈ ਆਇਆ ਜੀ।
ਕੀ ਲੱਗਦਾ ਜੀ
ਹੁਣ ਪਿੰਡਾਂ ਵਾਲਿਆਂ ਨੇ ਕੀ ਸੋਚਿਆ, ਕੀ ਵਿਚਾਰ? ਪਿੰਡ ਵਾਲਿਆਂ ਨੇ ਇਹੀ ਵਿਚਾਰ ਕੀਤੀ ਹੈ ਜੀ, 10 ਸਾਲ ਅਸੀਂ ਬਿੱਟੂ ਨੂੰ ਦੇਖ ਲਿਆ, 2.5 ਸਾਲ ਹੋ ਗਏ ਇਹਨਾਂ ਨੂੰ ਦੇਖਦਿਆਂ ਨੂੰ, ਕੁਝ ਨਹੀਂ ਆਇਆ। ਹੁਣ ਸਭ ਦਾ ਵਿਚਾਰ ਇਹੀ ਮਨ ਬਣਾਏ ਹੋਇਆ ਜੀ।
ਇਹ ਮਾਨ ਦੇ ਨਾਲ ਰਿਹਾ, ਮਾਨ ਤੋਂ ਉੱਠਿਆ, ਮਾਨ ਦੀਆਂ ਚਿੱਠੀਆਂ 'ਚ ਬੜੀ ਕਮਾਈ ਕੀਤੀ ਇਹਨੇ, ਜਿਹੜੀਆਂ ਬਾਹਰਲੀਆਂ ਚਿੱਠੀਆਂ ਜਾਂਦੀਆਂ ਉਹਦੀ ਕਮਾਈ ਦਾ ਖੂਬ ਮੱਖਣ ਲਾਇਆ ਇਹਨੇ। ਉਹਦੇ ਬਾਅਦ ਮਾਨ ਦੀ ਪੱਗ ਲਾਈ, ਅੱਜ ਤੇ ਰੱਖੀ ਬੈਠੇ ਆ ਘਰ ਪੱਗ ਹਾਂ ਹਾਂ, ਮੈਂ ਇੱਕ ਦਿਨ ਘਰ ਗਿਆ, ਉੱਥੇ 8-10 ਪੱਗਾਂ ਰੱਖੀਆਂ, ਇਹ ਮਾਨ ਦੀ ਹੈ, ਫਲਾਨੇ ਦੀ ਹੈ।
ਸਿਮਰਨਜੀਤ ਸਿੰਘ ਮਾਨ ਦੀ।
ਮਤਲਬ ਜਿਸ ਆਦਮੀ ਨੂੰ ਦਸਤਾਰ ਦੀ ਇੱਜ਼ਤ ਨਾ ਹੋਵੇ, ਮਾਨ ਦੀ ਪੱਗ ਲਾਹ ਕੇ, ਸਿਮਰਨਜੀਤ ਸਿੰਘ ਮਾਨ ਦੀ, ਉਹ ਘਰ ਰੱਖੀ ਇਹਨੇ ਸਜਾਈ ਸ਼ੋਕੇਸ ਦੇ ਵਿੱਚ ਕਿ ਆਹ ਮਾਨ ਦੀ ਪੱਗ ਮੈਂ ਲਾਹੀ ਸੀਗੀ। ਮੈਂ ਇੱਥੇ ਕੁੱਟਿਆ ਮਾਨ ਨੂੰ ਸਰਕਟ ਹਾਊਸ ਦੇ ਬਾਹਰ ਲੁਧਿਆਣੇ, ਜਦ ਇਹ ਅਕਾਲੀ ਦਲ ਚ ਹੁੰਦਾ ਸੀ।
ਲੜਾਈ ਦੇ ਵਿੱਚ।
ਲੋਕ ਇਹ ਨਹੀਂ ਪੁੱਛਣਗੇ ਕਿ ਦੌਰ ਮਾੜਾ ਕਿਉਂ ਸੀ, ਲੋਕ ਇਹ ਪੁੱਛਣਗੇ ਕਿ ਲੋਕ ਚੁੱਪ ਕਿਉਂ ਸੀ। ਖਾਲਸਾ ਜੀ, ਅੱਜ ਆਪਾਂ ਇੱਕ ਜੰਗ ਦੇ ਵਿੱਚ ਖੜੇ ਆ, ਹਰੇਕ ਕੋਈ ਇਹਦਾ ਹਿੱਸਾ ਬਣਨਾ ਚਾਹੁੰਦਾ ਤੇ ਕੁਝ ਐਸੇ ਲੋਕ ਨੇ ਜਿਨ੍ਹਾਂ ਨੂੰ ਹਜੇ ਵੀ ਨਹੀਂ ਪਤਾ ਲੱਗ ਰਿਹਾ ਕਿ ਅਸੀਂ ਕਿੱਥੇ ਖੜੇ ਹਾਂ। ਫੈਸਲਾ ਕਰਨਾ ਪਵੇਗਾ ਕਿ ਭਾਰਤ ਦੀ ਗੂੰਗੀ ਬੋਲੀ ਸਰਕਾਰ, ਜਿੰਨੇ 84 ਦੇ ਦੌਰ ਤੋਂ ਲੈ ਕੇ ਹੁਣ ਤੱਕ ਤੁਹਾਡੇ ਨੌਜਵਾਨਾਂ ਨੂੰ ਗਲੀਆਂ ਦੇ ਵਿੱਚ, ਨਾਲੀਆਂ ਦੇ ਵਿੱਚ, ਨਹਿਰਾਂ ਦੇ ਪੁਲਾਂ ਦੇ ਉੱਤੇ, ਖੇਤਾਂ ਦੇ ਵਿੱਚ, ਕਮਾਦਾਂ ਦੇ ਵਿੱਚ ਸ਼ਹੀਦ ਕੀਤਾ। ਤੇ ਖਾਲਸਾ ਜੀ, ਜੇ ਆਪਾਂ ਨੂੰ ਉਹ ਲਾਸ਼ਾਂ, ਉਹ ਸ਼ਹੀਦ ਪਰਿਵਾਰ, ਉਹ ਸ਼ਹੀਦ ਸਿੰਘ ਨਹੀਂ ਦਿਸਦੇ ਤੇ ਆਪਾਂ ਨੂੰ ਤੈਅ ਕਰਨਾ ਪਵੇਗਾ ਕਿ ਅਸੀਂ ਕਿੱਥੇ ਖੜੇ ਹਾਂ। ਜੇ ਤੁਹਾਨੂੰ ਸੰਦੀਪ ਨੰਗਲ ਅੰਬੀਆਂ, ਜਿਹਨੇ ਕਬੱਡੀ ਦੇ ਵਿੱਚ ਧੱਕਾ ਹੁੰਦਾ ਸੀ ਆਵਾਜ਼ ਚੁੱਕੀ, ਜੇ ਉਹਦੀ ਲਾਸ਼ ਕਬੱਡੀ ਦੇ ਗਰਾਊਂਡ ਦੇ ਵਿੱਚ ਪਈ ਨਜ਼ਰ ਨਹੀਂ ਆਉਂਦੀ ਤੇ ਤੁਹਾਨੂੰ ਤੈਅ ਕਰਨਾ ਪਵੇਗਾ ਕਿ ਤੁਸੀਂ ਕਿੱਥੇ ਖਲੋਤੇ ਜੀ। sidhu Moose wala ਜਿਹੜਾ ਆਪਣੀ ਮਾਂ ਤੋਂ ਮੀਡੀਆ ਗਣਾ ਕੇ ਘਰੋਂ ਤੁਰਦਾ ਸੀ, ਜੇ ਉਹਦੇ ਖਿਲਰੇ ਵਾਲ, ਲਹੂ ਨਾਲ ਲਿਬੜੀ ਲਾਸ਼ ਤੁਹਾਨੂੰ ਸੜਕ ਤੇ ਪਈ ਨਜ਼ਰ ਨਹੀਂ ਆਉਂਦੀ ਤੇ ਖਾਲਸਾ ਜੀ ਤੁਹਾਨੂੰ ਤੈਅ ਕਰਨਾ ਪਵੇਗਾ ਕਿ ਤੁਸੀਂ ਕਿੱਥੇ ਖੜੇ ਜੀ। ਬਾਈ ਦੀਪ ਸਿੱਧੂ, ਜੇ ਤੁਹਾਨੂੰ ਸਟ੍ਰੈਚਰ ਤੇ ਪਈ ਉਹਦੀ ਲਾਸ਼, ਉਹਦੇ ਵਿੱਚੋਂ ਤਿਬ ਤਿਬ ਵਹਿੰਦਾ ਖੂਨ ਨਜ਼ਰ ਨਹੀਂ ਆਉਂਦਾ ਤੇ ਖਾਲਸਾ ਜੀ ਤੁਹਾਨੂੰ ਤੈਅ ਕਰਨਾ ਪਵੇਗਾ ਕਿ ਤੁਸੀਂ ਕਿੱਥੇ ਖੜੇ ਹੋ। ਤੁਹਾਨੂੰ ਇਹ ਸਾਰੇ ਮਾਹੌਲ ਨੂੰ ਸਮਝਣ ਦੀ ਲੋੜ ਆ। ਇਹ ਸਾਰੇ ਮਾਹੌਲ ਨੂੰ ਸਮਝਿਆ ਭਾਈ ਅੰਮ੍ਰਿਤਪਾਲ ਸਿੰਘ ਨੇ ਜਦੋਂ ਉਹ ਦੁਬਈ ਤੋਂ ਅੰਮ੍ਰਿਤਸਰ ਏਅਰਪੋਰਟ ਤੇ ਉਤਰ ਆਇਆ। ਜੇ ਤੁਸੀਂ ਵਾਕਈ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਮਝਣਾ ਚਾਹੁੰਦੇ ਜੇ, ਵੋਟਾਂ ਹੋ ਜਾਣੀਆਂ, ਗੁਰੂ ਸਾਹਿਬ ਦੀ ਕਲਾ ਵਰਤਰੀ, ਆਪਾਂ ਜਿੱਤ ਜਾਣਾ, ਪਰ ਆਪਾਂ ਇਹਨਾਂ ਚੀਜ਼ਾਂ ਦੇ ਵਿੱਚੋਂ ਕੁਝ ਸਿੱਖ ਕੇ ਵੀ ਲੈ ਕੇ ਜਾਣਾ ਹੈ। ਮੈਂ ਬਹੁਤੀਆਂ ਜ਼ਿਆਦੀਆਂ ਬੇਨਤੀਆਂ ਨਹੀਂ ਕਰਨੀਆਂ, ਮੇਰੇ ਤੋਂ ਵੱਡੇ ਬੁਲਾਰੇ ਬਾਪੂ ਜੀ ਹੋਣਾਂ ਨੇ ਬੋਲਣਾ, ਹੋਰ ਕੁਝ ਬੋਲਣਾ। ਮੈਂ ਬਸ ਤੁਹਾਡੇ ਚਰਨਾਂ 'ਚ ਬੇਨਤੀਆਂ ਕਰਨੀਆਂ ਕਿ ਆਪਾਂ ਸਿਰਫ ਤੈਅ ਕਰ ਲਈਏ ਕਿ ਅਸੀਂ ਖੜੇ ਕਿੱਥੇ ਆ ਤੇ ਸਾਡੀ ਮੰਜ਼ਿਲ ਕੀ ਹੈ। ਇਹ ਮੰਜ਼ਿਲ ਇਲੈਕਸ਼ਨ ਨਹੀਂ, ਇਲੈਕਸ਼ਨ ਅਸੀਂ ਜਿੱਤ ਲਈ ਆ, ਉਹਦਾ ਨਤੀਜਾ ਕੋਈ ਵੀ ਹੋਵੇ, ਜਦੋਂ ਆਪ ਮੁਹਾਰੇ ਲੋਕ ਤੁਹਾਡੇ ਨਾਲ ਤੁਰ ਪੈਣ ਤੇ ਤੁਹਾਡੀ ਜਿੱਤ ਪੱਕੀ ਆ। ਬਾਪੂ ਤਰਸੇਮ ਸਿੰਘ ਜੀ ਬੈਠੇ ਆ, ਅੱਜ ਕਹਿ ਨਹੀਂ ਸਕਦੇ ਕਿ ਮੈਨੂੰ ਕੋਈ ਗਿਲਾ ਹੈ, ਸਾਰੀ ਕੌਮ ਉਹਨਾਂ ਦੇ ਨਾਲ ਖੜੀ ਹੈ।
ਪਰ ਆਪਾਂ ਨੂੰ ਘੱਟੋ ਘੱਟ ਆਪਣੀ ਇੱਕ ਮੰਜ਼ਿਲ ਤੈਅ ਕਰਨੀ ਆ ਤੇ ਉਹ ਮੰਜ਼ਿਲ ਤੁਹਾਨੂੰ ਪਤਾ ਹੈ, ਮੈਂ ਉਹਦਾ ਜ਼ਿਕਰ ਨਹੀਂ ਕਰਨਾ। ਮੇਰੀਆਂ ਮਾਵਾਂ ਇੱਥੇ ਬੈਠੀਆਂ, ਉਹਨਾਂ ਦੇ ਚਰਨਾਂ 'ਚ ਬੇਨਤੀ ਆ ਕਿ ਆਪਣੇ ਪੁੱਤਾਂ ਨੂੰ ਵਿਦੇਸ਼ਾਂ ਦੀ ਧਰਤੀ ਤੇ ਨਾ ਭੇਜੋ। ਇਹ ਯੂਨੀਵਰਸਿਟੀਆਂ ਖਾਲੀ ਆ। ਜੇ ਕਿਸੇ ਟਾਈਮ ਸਰਦਾਰ ਸਿਮਰਨਜੀਤ ਸਿੰਘ ਮਾਨ ਵਰਗੇ ਆਈਪੀਐਸ ਅਫਸਰ ਨਿਕਲਿਆ ਤੇ ਅੱਜ ਕਿਉਂ ਨਹੀਂ ਨਿਕਲ ਸਕਦੇ? ਜੇ ਕਿਸੇ ਟਾਈਮ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਵਰਗੇ ਐਕਟਿਵਿਸਟ ਨਿਕਲ ਸਕਦੇ ਆ, ਜਿਨ੍ਹਾਂ 25,000 ਲਾਸ਼ਾਂ ਦਾ ਰਿਕਾਰਡ ਤੁਹਾਡੇ ਅੱਗੇ ਰੱਖਤਾ, ਜਿਹੜੇ 25,000 ਲਾਸ਼ਾਂ ਦੇ ਵਾਰਸ ਬਣ ਗਏ, ਤੇ ਅੱਜ ਉਹੋ ਜਿਹੇ ਐਕਟਿਵਿਸਟ ਕਿਉਂ ਨਹੀਂ ਬਣ ਸਕਦੇ?
ਦਿੱਲੀ ਦੀਆਂ ਤੇ ਇੰਦਰਾ ਗਾਂਧੀ ਦੀਆਂ ਚੀਕਾਂ ਪਾਉਣ ਵਾਲਿਆਂ 'ਚ ਵਿਰਸਾ ਸਿੰਘ ਵਲਟੋਹਾ ਵੀ ਇੱਕ ਸੀਗਾ।
ਵਲਟੋਹਾ ਸਾਹਿਬ, ਇੰਦਰਾ ਗਾਂਧੀ ਦੀਆਂ ਚੀਕਾਂ ਤੁਸੀਂ ਪਵਾਈਆਂ ਜਾਂ ਇੰਦਰਾ ਗਾਂਧੀ ਨੇ ਤੁਹਾਡੀਆਂ ਪਵਾਈਆਂ? ਇੰਦਰਾ ਗਾਂਧੀ ਦੀਆਂ ਚੀਕਾਂ ਪਵਾਉਣ ਵਾਲੇ ਸੀਗੇ ਭਾਈ ਸਾਹਿਬ ਭਾਈ ਬੇਅੰਤ ਸਿੰਘ ਤੇ ਭਾਈ ਸਾਹਿਬ ਭਾਈ ਸਤਵੰਤ ਸਿੰਘ। ਜਿੰਨਾ ਪੰਥ ਦਾ ਘਾਣ ਤੁਸੀਂ ਕੀਤਾ, ਓਨਾ ਕੋਈ ਜ਼ਿੰਦਗੀ ਦੇ ਵਿੱਚ ਪੰਥ ਦਾ ਘਾਣ ਨਹੀਂ ਕਰ ਸਕਦਾ। ਤੁਸੀਂ ਇੱਥੋਂ ਤੱਕ ਕਿ ਜਿਹੜਾ ਸਾਡਾ ਸਰਮੌਰ, ਜਿਹੜਾ ਸਾਡਾ ਜਥੇਦਾਰ ਜਿਹਨੂੰ ਅਸੀਂ ਪੂਜਣਾ ਸੀ, ਤੁਸੀਂ ਉਹਦੀ ਵੀ ਜਿਹੜੀ ਇੱਜ਼ਤ ਹੈ ਬਿਲਕੁਲ ਥੱਲੇ ਲੈ ਆਏ ਹੋ, ਕਿਉਂਕਿ ਜਿਹੜਾ ਜਣਾ ਖਣਾ ਸਾਡੇ ਜਥੇਦਾਰ ਨੂੰ ਸਵਾਲ ਪੁੱਛਦਾ, ਉਹ ਤੁਹਾਡੀ ਪੰਥਕ ਪਾਰਟੀ ਦੀ ਵਜ੍ਹਾ ਨਾਲ ਹੈ, ਕਿਉਂਕਿ ਤੁਸੀਂ ਪੰਥ ਦਾ ਘਾਣ ਹੀ ਇੰਨਾ ਕੀਤਾ, ਲੋਕਾਂ ਦੇ ਦਿਲਾਂ ਦੇ ਵਿੱਚੋਂ ਉਤਰ ਚੁੱਕੇ ਹੋ।
ਆਤਮ ਸਮਰਪਣ ਕਰਨਾ ਮਤਲਬ ਆਪਣੀ ਹਾਰ ਮੰਨਣਾ।
ਜਿਹੜੀ ਤੁਸੀਂ ਆਤਮ ਸਮਰਪਣ ਹਾਰ ਮੰਨਣ ਦੀ ਗੱਲ ਕਰੀ ਹੈ, ਤੇ ਜਦੋਂ ਤੁਸੀਂ ਦਰਬਾਰ ਸਾਹਿਬ ਤੋਂ ਹੱਥ ਖੜੇ ਕਰਕੇ ਆਏ ਸੀ, ਉਹਨੂੰ ਕੀ ਕਹੋਗੇ? ਹਾਰ, ਬੁਝਦਿਲੀ? ਕਿਹੜੀ ਤੁਸੀਂ ਬਹਾਦਰੀ ਦੀ ਗੱਲ ਕਰਦੇ ਹੋ? ਕਿਹੜਾ ਪੰਥ? ਜਿਹੜੇ ਪੰਥਕ ਪਾਰਟੀ ਨੇ ਪੂਰੇ ਪੰਜਾਬ ਨੂੰ ਚਿੱਟੇ ਚ ਰੋਲਤਾ, ਤੁਹਾਡੇ ਰਾਜ ਦੇ ਵਿੱਚ ਚਿੱਟਾ ਆਇਆ। ਕਿਹੜੀ ਪੰਥਕ ਪਾਰਟੀ? ਜਿਹੜੀ ਪੰਥਕ ਪਾਰਟੀ ਦੇ ਰਾਜ ਦੇ ਵਿੱਚ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਜਿਹੜੇ ਪੰਥ ਦੇ ਨਾਮ ਤੇ ਤੁਸੀਂ ਅੱਜ ਤੱਕ ਵੋਟਾਂ ਲੈਂਦੇ ਰਹੇ, ਕਿਹੜੇ ਪੰਥ ਦੀ ਗੱਲ ਕਰਦੇ ਹੋ? ਜਿਹੜੇ ਪੰਥਕ ਪਾਰਟੀ ਨੇ ਸਤਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਤੇ ਗੁਰੂ ਗ੍ਰੰਥ ਸਾਹਿਬ ਤੇ ਬਰਗਾੜੀ ਦੇ ਵਿੱਚ ਗੰਦੇ ਪਾਣੀ ਦੀਆਂ ਬੁਛਾੜਾਂ ਮਾਰੀਆਂ, ਸਤਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਤੇ ਪੰਥਕ ਪਾਰਟੀ ਨੇ ਗੋਲੀਆਂ ਚਲਵਾਈਆਂ, ਕਿਹੜੇ ਪੰਥ ਦੀ ਗੱਲ ਕਰਦੇ ਹੋ ਤੁਸੀਂ? ਕਿੱਥੇ ਪੰਥਕ ਪਾਰਟੀ ਪੰਜਾਬ ਦੇ ਨਾਲ ਖੜੀ ਹੈ? ਕਿੱਥੇ ਪੰਥ ਦੇ ਨਾਲ ਖੜੀ ਹੈ? ਤੁਸੀਂ ਸਿਰਫ ਔਰ ਸਿਰਫ ਪੰਥ ਦੇ ਨਾਮ ਤੇ ਵੋਟਾਂ ਲਈਆਂ, ਆਪਣੀ ਰਾਜਨੀਤੀ ਸੇਕੀ ਤੇ ਉੱਥੇ ਤੁਸੀਂ ਕੁਰਸੀਆਂ ਤੇ ਬੈਠੇ ਹੋ। ਕਿਹੜੇ ਪੰਥ ਦੀ ਗੱਲ ਕਰਦੇ ਹੋ ਤੁਸੀਂ? ਜਿਹੜੀ ਪੰਥਕ ਪਾਰਟੀ ਬੇਅਦਬੀ ਵਾਲਿਆਂ ਨੂੰ ਸਜ਼ਾ ਨਹੀਂ ਦਵਾ ਸਕੀ, ਫਿਰ ਤੁਸੀਂ ਪੰਥ ਦੀ ਦੁਹਾਈ ਦਿੰਦੇ ਹੋ। ਤੁਸੀਂ ਪੰਥ ਦੀ ਦੁਹਾਈ ਦੇ ਦੇ ਕੇ ਆਪਣੇ ਘਰ ਭਰੇ ਆ, ਆਪਣੇ ਢਿੱਡ ਭਰੇ ਆ, ਪਰ ਪੰਥ ਬਾਰੇ ਤੁਸੀਂ ਬਿਲਕੁਲ ਨਹੀਂ ਸੋਚਿਆ। ਜਿਹੜੀ ਤੁਸੀਂ ਹਜੇ ਵੀ ਉਮੀਦ ਲਗਾ ਕੇ ਬੈਠੇ ਹੋ ਜਿਹੜਾ ਬਰਫ਼ ਵਾਲੇ ਬਾਬੇ ਵਾਂਗੂ, ਕਿਉਂਕਿ ਉਹ ਵੀ ਬਰਫ਼ ਦੇ ਵਿੱਚ ਲਗਾ ਕੇ ਬੈਠੇ ਆ ਕਿ ਸਾਡਾ ਬਾਬਾ ਇੱਕ ਦਿਨ ਜਿਉਂਦਾ ਹੋਊਗਾ, ਤੇ ਤੁਹਾਨੂੰ ਵੀ ਉਮੀਦ ਹੈ ਕਿ ਅਕਾਲੀ ਦਲ ਇੱਕ ਦਿਨ ਜਿਉਂਦਾ ਹੋਊਗਾ। ਵਲਟੋਹਾ ਸਾਹਿਬ, ਹੁਣ ਜਿਹੜਾ ਅਕਾਲੀ ਦਲ ਜਿਉਂਦਾ ਹੋਣ ਵਾਲਾ ਨਹੀਂ, ਉਹ ਬਰਫ਼ ਵਾਲੇ ਬਾਬੇ ਵਾਂਗੂ ਭਾਵੇਂ 100 ਸਾਲ ਤੁਸੀਂ ਇਹ ਪੰਜਾਬ ਬਚਾਓ ਯਾਤਰਾਵਾਂ ਕੱਢ ਲਓ, ਜਿੰਨਾ ਮਰਜ਼ੀ ਜ਼ੋਰ ਲਾ ਲਓ, ਹੁਣ ਅਕਾਲੀ ਦਲ ਉੱਠਣ ਵਾਲਾ ਨਹੀਂ, ਕਿਉਂਕਿ ਤੁਸੀਂ ਪੰਥ ਦਾ ਘਾਣ ਹੀ ਇੰਨਾ ਕੀਤਾ, ਲੋਕਾਂ ਨੂੰ ਅਕਲ ਆ ਗਈ ਹੈ। ਤੇ ਨਾਲੇ ਤੁਸੀਂ ਕਿਹੜੇ ਪੰਥ ਦੀ ਗੱਲ ਕਰਦੇ ਹੋ ਯਾਰ, ਥੋੜੇ ਬਹੁਤਾ ਤਾਂ ਸੋਚ ਲਿਆ ਕਰੋ। ਵਲਟੋਹਾ ਸਾਹਿਬ, ਜਿਹੜੀ ਸਮਝਦਾਰੀ ਉਸੇ 'ਚ ਹੀ ਹੁੰਦੀ ਹੈ। ਜੇਕਰ ਹਵਾ ਸਾਡੇ ਉਲਟ ਚੱਲਦੀ ਹੋਵੇ ਤਾਂ ਅਸੀਂ ਚੁੱਪ ਰਹਿ ਲਈਏ, ਪਰ ਅੱਜ ਤੁਹਾਨੂੰ ਸੱਤਾ ਨੇ, ਅੱਜ ਤੁਹਾਨੂੰ ਕੁਰਸੀ ਦੇ ਲਾਲਚ ਨੇ ਇੰਨਾ ਕੁ ਅੰਨਾ ਕਰ ਦਿੱਤਾ ਹੈ, ਕਿਉਂਕਿ ਤੁਸੀਂ ਲੋਕਾਂ ਦੀਆਂ ਭਾਵਨਾਵਾਂ ਵੀ ਜਿਹੜੀਆਂ ਹੈਗੀਆਂ ਦੇਖਦੇ ਨਹੀਂ। ਇਸ ਕਰਕੇ ਤੁਸੀਂ ਬੁਖਲਾਏ ਹੋਏ, ਤੁਸੀਂ ਆਪ ਮੁਹਾਰੇ ਬਿਆਨ ਦੇ ਰਹੇ ਹੋ। ਸੋਚੋ, ਸਮਝਿਓ, ਤੇ ਲੋਕੋ ਤੁਹਾਡਾ ਵੀ ਸੋਚਣਾ ਬਣਦਾ ਹੈ।
ਨਹੀਂ, ਮੈਨੂੰ ਘੇਰਨ ਦੀ ਹਜੇ ਇੰਨੀ ਕਿਸੇ 'ਚ ਹਜੇ ਤਾਕਤ ਨਹੀਂ ਗੀ ਵੀ ਮੈਨੂੰ ਕੋਈ ਘੇਰ ਲੇ।
ਬਿੱਟੂ ਜੀ, ਹਿੰਮਤ ਤਾਂ ਕਿਸੇ ਕੋਲੇ ਤੁਹਾਡੇ ਦਾਦਾ ਜੀ ਕੋਲੇ ਜਾਣ ਦੀ ਵੀ ਹੈ ਨਹੀਂ ਸੀ, ਤੇ ਨਾ ਹੀ ਹਿੰਮਤ ਸੀਗੀ ਇੰਦਰਾ ਗਾਂਧੀ ਕੋਲੇ ਜਾਣ ਦੀ। ਮੇਰੀ ਸਲਾਹ ਮੰਨਿਓ, ਕੱਛੇ ਲੋਹੇ ਦੇ ਪਾ ਕੇ ਆਇਆ ਕਰੋ ਤੁਸੀਂ, ਕਿਉਂਕਿ ਜਦੋਂ ਇੱਧਰ ਉੱਧਰ ਨਿਕਲਦੇ ਹੋ ਫਿਰ ਥੱਲੇ ਕੱਛੇ ਵੀ ਨਹੀਂ ਪਾਉਂਦੇ। ਤੇ ਆਹ ਥੱਲੇ ਦੇਖ ਲਾ, ਇਹੀ ਲੋਕ ਤੁਹਾਨੂੰ ਤਾਕਤ ਦੇਣ ਵਾਲੇ ਐ, ਤੇ ਤੁਸੀਂ ਇਹਨਾਂ ਲੋਕਾਂ ਤੇ ਤਾਕਤ ਜਮਾਉਣੇ ਹੋ। ਇਹੀ ਲੋਕ ਤੁਹਾਨੂੰ ਫਰਸ਼ ਤੋਂ ਅਰਸ਼ ਤੇ ਬਿਠਾਉਣ ਵਾਲੇ ਆ, ਤੇ ਇਹੀ ਲੋਕ ਤੁਹਾਨੂੰ ਅਰਸ਼ ਤੋਂ ਫਰਸ਼ ਤੇ ਲਿਆਉਣ ਵਾਲੇ ਆ। ਅਸਲ ਦੇ ਵਿੱਚ ਸਾਡੇ ਲੋਕਾਂ ਨੂੰ ਆਪਣੀ ਤਾਕਤ ਸਹੀ ਵਰਤਣੀ ਨਹੀਂ ਆਉਂਦੀ, ਕਿਉਂਕਿ ਲੋਕਾਂ ਨੂੰ ਤੁਸੀਂ ਜਾਤਾਂ ਪਾਤਾਂ ਦੇ ਵਿੱਚ, ਧਰਮਾਂ ਦੇ ਵਿੱਚ ਉਲਝਾ ਕੇ ਰੱਖਿਆ, ਤੇ ਜਿਸ ਦਿਨ ਲੋਕਾਂ ਨੂੰ ਪਾਵਰ ਵਰਤਣੀ ਆ ਗਈ ਤਾਂ ਉਸ ਦਿਨ ਤੁਹਾਡੀ ਅਸਲੀ ਜਗ੍ਹਾ ਜੇਲ੍ਹ ਹੈ, ਜਿਹੜੀ ਅੱਜ ਤੁਸੀਂ ਲੋਕਾਂ ਨੂੰ ਦਿਖਾਉਣੇ ਹੋ। ਤੇ ਮੈਂ ਤਾਂ ਲੋਕਾਂ ਨੂੰ ਇਹੀ ਬੇਨਤੀ ਕਰਦਾ ਕਿ ਜੇਕਰ ਤੁਸੀਂ ਦਾਸ ਦਾ ਵੀ ਸਾਥ ਦੇ ਦਿਓ ਤਾਂ ਤੁਹਾਡੇ ਵਰਗੇ ਜੇਲ੍ਹ 'ਚ ਜਾਂਦੇ ਦੇਖਿਓ, ਕਿਉਂਕਿ ਤੁਹਾਡੇ ਪੱਲੇ ਕੱਖ ਨਹੀਂ, ਤੁਹਾਡੇ ਪੱਲੇ ਸੱਚ ਨਹੀਂ, ਤੁਹਾਡੇ ਪੱਲੇ ਸਿਰਫ ਔਰ ਧਰਮਾਂ ਦੇ ਨਾਂ ਤੇ, ਜਾਤਾਂ ਦੇ ਨਾਮ ਤੇ ਲੋਕਾਂ ਨੂੰ ਲੜਾਉਣਾ, ਲੋਕਾਂ ਕੋਲੋਂ ਪਾਵਰ ਹਾਸਲ ਕਰਨਾ, ਤੇ ਲੋਕਾਂ ਕੋਲੋਂ ਪਾਵਰ ਹਾਸਲ ਕਰਕੇ ਉਹੀ ਪਾਵਰ ਲੋਕਾਂ ਤੇ ਅਜਮਾਉਣਾ। ਜਿਹੜੀ ਤੁਸੀਂ ਅੱਜ ਕਹਿ ਰਹੇ ਹੋ ਕਿ ਮੈਨੂੰ ਘੇਰਨ ਦੀ।
ਕਰਮਜੀਤ ਅਨਮੋਲ 14 ਤਰੀਕ ਨੂੰ ਆਪਦੀ ਨਾਮਜ਼ਦਗੀ ਦਾਖਲ ਕਰਦਾ। ਸਾਰੀ ਦੁਨੀਆ ਜਾਣਦੀ ਹੈ ਕਿ ਉਹ ਮਰਾਸੀ ਜਾਤੀ ਨਾਲ ਸੰਬੰਧਿਤ ਹੈ।
ਤੁਸੀਂ ਵੀ ਪੱਤਰਕਾਰ ਜਾ ਕੇ ਉਹਨਾਂ ਦੇ ਪਿੰਡਾਂ 'ਚ ਸਰਵੇ ਕਰ ਸਕਦੇ ਹੋ ਔਰ ਜਲਾਲ ਕਰੋ, ਗੰਡੂਏ ਪਿੰਡ ਜਾ ਕੇ ਇਹਨਾਂ ਦੇ ਤੁਸੀਂ ਸਰਵੇ ਕਰੋ ਕਿ ਇਹਨਾਂ ਦੇ ਸਕੂਲ ਰਿਕਾਰਡ ਦੇ ਵਿੱਚ ਵੇਖੋ ਜਾ ਕੇ, ਦਾਖਲਾ ਖਾਰਜ ਮੈਨੂੰ ਪਤਾ ਲੱਗਾ ਉੱਥੇ ਵੀ ਮਰਾਸੀ ਲਿਖਿਆ ਹੋਇਆ। ਔਰ ਇਹ BC category ਦਾ ਬੰਦਾ, ਇਹਨੇ ਜਾਲੀ ਡੋਮ ਜਾਤੀ ਦਾ ਸਰਟੀਫਿਕੇਟ ਲਾ ਕੇ ਫਰੀਦਕੋਟ ਤੋਂ ਇਲੈਕਸ਼ਨ ਲੜ ਰਿਹਾ। ਮੈਂ ਕਹਿੰਦਾ ਭਗਵੰਤ ਮਾਨ ਜੀ, ਮੁੱਖ ਮੰਤਰੀ ਸਾਹਿਬ, ਜੇ ਇਹਨੂੰ ਆਪਦੀ ਯਾਰੀ ਪਗਾਉਣੀ ਸੀ ਤਾਂ ਆਪਦੇ ਸੰਗਰੂਰ ਤੋਂ ਇਲੈਕਸ਼ਨ ਲੜਾ ਲੈਂਦੇ। ਤੁਹਾਨੂੰ ਇਹ ਪਤਾ ਹੀ ਨਹੀਂ ਹੈ ਕਿ ਇਹ ਸ਼ਡਿਊਲਡ ਕਾਸਟ ਹੈ ਕਿ ਪਛੜੀ ਸ਼੍ਰੇਣੀ ਦਾ ਬੰਦਾ। ਸੋ ਅਸੀਂ ਇਹ ਕੱਲ ਰਿਟਰਨਿੰਗ ਅਫਸਰ ਨੂੰ, ਪੰਜਾਬ ਇਲੈਕਸ਼ਨ ਕਮਿਸ਼ਨਰ ਨੂੰ, ਭਾਰਤ ਇਲੈਕਸ਼ਨ ਕਮਿਸ਼ਨਰ ਨੂੰ ਇਹ ਸ਼ਿਕਾਇਤ ਦਰਜ ਕਰਾਈ ਹੈ।
ਪੰਜਾਬ ਦੀ ਜਵਾਨੀ ਨੂੰ ਨਸ਼ੇ ਚੋਂ ਕੱਢਣ ਲਈ ਅੰਮ੍ਰਿਤ ਦੀ ਦਾਤ ਅਨੰਦਪੁਰ ਸਾਹਿਬ ਦਾ ਰਸਤਾ ਦਿਖਾਉਣਾ ਸ਼ੁਰੂ ਕਰਤਾ। ਪਹਿਲਾਂ ਆਪ ਇਕੱਠੇ ਹੋ ਕੇ 1300 ਤੋਂ ਵੱਧ ਨੌਜਵਾਨਾਂ ਨੇ ਅੰਮ੍ਰਿਤ ਛਕਿਆ, ਅਨੰਦਪੁਰ ਸਾਹਿਬ ਗਏ। ਉਸ ਤੋਂ ਬਾਅਦ ਉਹਨਾਂ ਨੇ ਪੰਜਾਬ ਦੇ ਵਿੱਚ ਖਾਲਸਾ ਵਹੀਰਾਂ ਚਲਾਈਆਂ। ਤੇ ਕਾਂਗਰਸ ਦਾ ਜਿਹੜਾ ਪ੍ਰਧਾਨ ਆ, ਜਿਹਨੇ ਮੈਨੂੰ ਪਾਰਟੀ ਚੋਂ ਕੱਢਿਆ, ਜਿਹੜਾ ਹੁਣ ਵੋਟਾਂ ਮੰਗਣ ਵੀ ਆਊਗਾ ਤੁਹਾਡੇ ਕੋਲੇ, ਪੁੱਛਣਾ ਬਣਦਾ ਉਹਨੂੰ। ਮੈਂ ਰੋਕਿਆ ਉਹਨੂੰ ਕਿ ਮੈਂ ਕਿਹਾ ਨਾ ਚਿੱਠੀਆਂ ਲਿਖ ਡੀਜੀਪੀ ਨੂੰ, ਅੱਜ ਦੀ ਘੜੀ ਇਹ ਨੌਜਵਾਨ ਅੰਮ੍ਰਿਤ ਛਕਾ ਰਹੇ ਆ, ਜਿਹੜਾ ਕੰਮ ਸਰਕਾਰ ਦਾ ਏ, ਨਸ਼ਾ ਬੰਦ ਕਰਾ ਰਹੇ ਆ, ਆਪਾਂ ਨਾ ਇਹਨਾਂ ਦੇ ਖਿਲਾਫ ਬੋਲੋ। ਜੇ ਕੱਲ ਨੂੰ ਇਹਨਾਂ 'ਚ ਕੋਈ ਗਲਤੀ ਕੁਤਾਹੀ ਕਰੂਗਾ ਤੇ ਕਮਲਜੀਤ ਸਿੰਘ ਵੀ ਬੋਲੂ ਇਹਨਾਂ ਦੇ ਖਿਲਾਫ। ਪਰ ਨਹੀਂ ਮੰਨੇ। ਮੇਰੇ ਮਨਾ ਕਰਨ ਦੇ ਬਾਵਜੂਦ ਜਦੋਂ ਮੈਂ ਨਾ ਹਟਿਆ ਬੋਲਣੋਂ, ਨਾ ਕਹਿਣੋਂ ਹਟਿਆ, ਤਾਂ ਮੈਨੂੰ ਪਾਰਟੀ ਚੋਂ ਬਾਹਰ ਕਰ ਦਿੱਤਾ। ਪਰ ਹੁਣ ਗੱਲ ਫਿਰ ਉੱਥੇ ਆ ਗਈ ਨਾ, ਗੱਲ ਵਿਚਾਰ ਤੇ ਆ ਕੇ ਖੜ ਗਈ ਤੇ ਸਾਡਾ ਵਿਚਾਰ।
ਮੇਰਾ ਨਾਮ ਮਨੋਹਰ ਸਿੰਘ ਹੈ ਵੀਰੇ। ਆਪਣੇ ਇੱਕ ਦੋਸਤ ਆ ਰਾਜੂ ਜੀ, punjabi ਫਿਲਮਾਂ ਦੇ ਰਾਈਟਰ।
ਅੱਛਾ ਬਾਈ,
ਉਹਨਾਂ ਦੀ ਸਿਸਟਰ ਦਾ ਐਕਸੀਡੈਂਟ ਹੋਇਆ ਸੀ ਤਲਵੰਡੀ ਤੇ ਡਾਕਟਰਾਂ ਨੇ ਹੱਥ ਪਾਉਣੋਂ ਮਨਾ ਕਰ, ਉਹਦਾ ਹੱਥ ਵੱਢਿਆ ਗਿਆ ਸੀਗਾ।
ਅੱਛਾ।
ਤੁਹਾਡਾ ਫੋਨ ਆਇਆ ਸੀਗਾ, ਡਾਕਟਰਾਂ ਦੀ ਟੀਮ ਇਕੱਠੀ ਹੋ ਗਈ ਸੀਗੀ ਤੇ ਫਿਰ ਉਹਦਾ ਇਲਾਜ ਹੋਇਆ ਸੀ। ਉਹਦੇ ਵਾਸਤੇ ਤੁਹਾਡਾ ਧੰਨਵਾਦ ਕਰਨਾ ਚਾਹਾਂਗਾ।
ਨਹੀਂ ਸ਼ੁਕਰੀਆ ਬਾਈ, ਕੋਈ ਨਹੀਂ, ਆਪਾਂ ਤਾਂ ਜਰੀਆ
ਨਹੀਂ, ਪਤਾ ਕੀ ਚੀਜ਼ ਹੁੰਦੀ ਵੀਰ, ਸੱਚਾਈ ਗੱਲ ਹੁੰਦੀ ਆ।
ਸਾਡੇ ਇੱਕ ਫੋਨ ਦੇ ਨਾਲ ਕਿਸੇ ਦਾ ਫਾਇਦਾ ਹੁੰਦਾ।
ਮੈਂ ਤਾਂ ਦੇਖੋ, ਆਪਾਂ ਕਿਸੇ ਦੀ ਊਂ ਤਾਰੀਫ ਕਰਨੀ ਆ 10 ਵਾਰ ਕਰ ਦਾਂਗੇ, ਕਿਸੇ ਪਾਰਟੀ ਦੀ ਕਰ ਦਾਂਗੇ, ਕਿਸੇ ਬੰਦੇ ਦੀ ਸੱਚਾਈ ਦੀ ਤਾਰੀਫ ਕਰਨੀ, ਉਸ ਵਾਸਤੇ ਤੁਹਾਨੂੰ ਮਿਲਣਾ ਚਾਹੁੰਦਾ ਸੀਗਾ। ਆਪਾਂ ਕਦੇ ਪਹਿਲਾਂ ਮਿਲੇ ਨਹੀਂ ਗੇ।
ਠੀਕ ਆ।
ਤੁਹਾਡੇ ਫੋਨ ਨਾਲ ਡਾਕਟਰ ਇਕੱਠੇ ਹੋਏ, ਉਹ ਟੁੱਟਾ ਹੋਇਆ ਹੱਥ ਜਿਹੜਾ ਕਿ ਲਾ ਲਓ ਵੀ 6 ਘੰਟਿਆਂ ਤੋਂ ਡਾਕਟਰਾਂ ਨੇ ਹੱਥ ਨਹੀਂ ਪਾਇਆ ਸੀ, ਤੁਹਾਡਾ ਫੋਨ ਆਇਆ ਤੇ ਫਿਰ ਉਹਨਾਂ ਨੇ ਜਾ ਕੇ ਇਲਾਜ ਸ਼ੁਰੂ ਕੀਤਾ, ਫਿਰ ਟੀਮ ਇਕੱਠੀ ਹੋ ਗਈ। ਫਿਰ ਤਾਂ ਚੰਡੀਗੜ੍ਹ ਤੋਂ ਉਹਦਾ ਭਰਾ ਵੀ ਆ ਗਿਆ ਸੀ ਭੈਣ ਦਾ, ਉਹਦਾ ਤਲਵੰਡੀ ਕੋਲ ਐਕਸੀਡੈਂਟ ਹੋਇਆ ਸੀਗਾ, ਉਹ ਵਿਚਾਰੇ ਦਾ ਹੱਥ ਵੱਢਿਆ ਗਿਆ ਸੀਗਾ।
ਇਹ ਲੋਕਾਂ ਨੂੰ ਨਾ ਗੱਲ ਸਮਝ ਪੈਂਦੀ ਵੀ ਇਹ ਬੰਦਾ ਸਾਡੇ ਨਾਲ ਕਿੱਥੇ ਖੜ ਸਕਦਾ ਹਨਾ।
ਦੇਖੋ, ਆਪਾਂ ਕਦੇ ਪਹਿਲਾਂ ਮਿਲੇ ਨਹੀਂ ਗੇ, ਪਰ ਜੇ ਤੁਸੀਂ ਇਹ ਕੰਮ ਕੀਤਾ ਤਾਂ ਮੇਰਾ ਦਿਲ ਕੀਤਾ ਮੈਂ ਤੁਹਾਨੂੰ ਮਿਲਿਆ, ਗੱਲਬਾਤ ਕਰਾਂ, ਤੁਹਾਡਾ ਧੰਨਵਾਦ ਕਰਾਂ।
ਨਹੀਂ ਮਿਲੇ ਬਾਈ। ਹਾਂ ਠੀਕ ਆ, ਇੱਥੇ ਹੀ ਰਹਿੰਦੇ ਹੋ ਬਾਈ?
ਆਪਣਾ ਨਾਲ ਹੀ ਗਲੀ 'ਚ ਘਰ ਆ ਬਾਈ, ਭਿੰਦਾ ਬਾਈ ਜਾਂਦਾ ਹੁਣੇ ਮਿਲਿਆ ਬੇਟੇ ਬਾਈ ਨੂੰ।
ਅੱਛਾ ਅੱਛਾ ਜੀ, ਬਾਬਾ ਜੀ ਆਉਂਦਾ ਹੈ, ਸ਼ੁਕਰੀਆ, ਮਿਹਰਬਾਨੀ।
ਆਓ ਘਰੇ ਲੈ ਚੱਲੀਏ। ਠੀਕ ਹੈ ਜੀ।
ਇਹ ਸਾਥ ਦਿਓ ਪੂਰਾ। ਠੀਕ, ਚੱਲੀਏ ਬਾਈ। ਹਾਂਜੀ।